ਪੰਜਾਬ 'ਚ ਲਾਪਤਾ 23 ਸਾਲਾ ਕੁੜੀ ਦਾ ਕਤਲ।
ਚੀਜ਼ਾਂ ਦੇਖੋ ਤਫਤੀਸ਼ ਦੇ ਵਿਸ਼ਾ ਨੇ। 3 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ, ਲਵ ਮੈਰਿਜ ਹੋਈ ਸੀਗੀ।
3 ਸਾਲ ਪਹਿਲਾਂ ਕਰਵਾਈ ਸੀ ਲਵ ਮੈਰਿਜ।
ਇਹ ਜੀ 12:30 ਵਜੇ ਚਲੀ ਗਈ ਸੀ ਜੀ ਕੰਮ ਤੋਂ ਹੀ, ਤੇ ਮੈਂ ਗਿਆ ਸੀ ਇਹਦੀ ਦੁਕਾਨ 'ਤੇ ਜੀ, ਇਹ ਕਲੇਮ ਲੈਣ ਗਈ ਸੀ ਮੋਬਾਈਲ ਦਾ ਜੀ ਕਹਿ ਕੇ, ਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ ਤੇ। ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਉਹਦੀ ਸਹੇਲੀ ਨਾਲ ਆਈ।
ਕੀ ਕਤਲ ਤੋਂ ਬਾਅਦ ਖਾਲੀ ਪਲਾਟ 'ਚ ਸੁੱਟੀ ਗਈ ਲਾਸ਼?
3 ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ ਕੁੜੀ ਗਈ ਹੋਈ ਆ, ਪਤਾ ਨਹੀਂ ਕਿੱਥੇ ਗਈ ਆ। ਅੱਕ ਕੇ ਜੀ ਅਸੀਂ 7:30 ਵਜੇ ਜੀ ਕੰਪਲੇਂਟ ਲਿਖਾ ਕੇ ਆਈ ਜੀ ਫਿਰ।
ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ।
ਇੱਕ ਜਵਾਕ ਹੈਗਾ ਜੀ।
ਕਿੰਨੇ ਸਾਲ?
2 ਸਾਲ ਦਾ ਜੀ।
ਜੀ ਹਾਂ, ਜਾਣਕਾਰੀ ਮੁਤਾਬਕ ਵਿਆਹੁਤਾ ਕਰੀਬ ਇਹ 23 ਸਾਲਾ ਕੁੜੀ ਘਰ ਤੋਂ ਕੰਮ ਲਈ ਗਈ ਸੀ, ਪਰ ਘਰ ਵਾਪਸ ਨਹੀਂ ਪਰਤੀ, ਜਿਸ ਤੋਂ ਬਾਅਦ ਮ੍ਰਿਤਕਾ ਦੇ ਪਤੀ ਵੱਲੋਂ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ। ਹਰ ਪਾਸੇ ਪੀੜਤ ਪਤੀ ਤੇ ਉਸ ਦੇ ਪਰਿਵਾਰ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਸੀ, ਪਰ ਕਿਤੇ ਵੀ ਲੜਕੀ ਦੀ ਕੋਈ ਉੱਗ ਸੁੱਗ ਨਹੀਂ ਮਿਲ ਰਹੀ ਸੀ ਤੇ ਆਖਰ ਪੀੜਤ ਪਤੀ ਵੱਲੋਂ ਆਪਣੀ ਪਤਨੀ ਦੀ ਲਾਪਤਾ ਦੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ ਸੀ। ਲਗਾਤਾਰ ਪੁਲਿਸ ਵੱਲੋਂ ਤੇ ਉਸਦੇ ਪਰਿਵਾਰ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਸੀ ਤੇ ਆਖਰ ਹੁਣ ਉਸ ਦੀ ਲਾਸ਼ ਇੱਕ ਖਾਲੀ ਪਲਾਟ ਚੋਂ ਬਰਾਮਦ ਹੋਈ ਹੈ। ਖਦਸ਼ਾ ਜਤਾਇਆ ਜਾ ਰਿਹਾ ਕਿ ਉਸ ਦਾ ਕਤਲ ਕਰ ਲਾਸ਼ ਨੂੰ ਖਾਲੀ ਪਲਾਟ 'ਚ ਸੁੱਟਿਆ ਗਿਆ ਹੈ। ਇਹ ਰੂਹ ਕੰਬਾਊ ਵੱਡੀ ਵਾਰਦਾਤ ਬਠਿੰਡਾ ਤੋਂ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਲੜਕੀ ਆਪਣੇ ਪਤੀ ਤੇ 2 ਸਾਲਾ ਬੱਚੇ ਨਾਲ ਕਿਰਾਏ ਦੇ ਮਕਾਨ 'ਚ ਰਹਿ ਰਹੀ ਸੀ ਤੇ ਆਖਰ ਹੁਣ ਲਾਪਤਾ ਲੜਕੀ ਦੀ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਕਿ ਲੜਕੀ ਦੀ ਗਰਦਨ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤੇ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ। ਆਖਰ ਮ੍ਰਿਤਕ ਲੜਕੀ ਰਿਤਿਕਾ ਦੇ ਪਤੀ ਦਾ ਕੀ ਬਿਆਨ ਸਾਹਮਣੇ ਆਇਆ ਹੈ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਇਹ ਜੀ 12:30 ਵਜੇ ਚਲੀ ਗਈ ਸੀ ਜੀ ਕੰਮ ਤੋਂ ਹੀ, ਤੇ ਮੈਂ ਗਿਆ ਸੀ ਇਹਦੀ ਦੁਕਾਨ 'ਤੇ ਜੀ, ਇਹ ਕਲੇਮ ਲੈਣ ਗਈ ਸੀ ਮੋਬਾਈਲ ਦਾ ਜੀ ਕਹਿ ਕੇ, ਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ ਤੇ ਹੈ ਨਹੀਂ ਸੀ। ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਭੇਜਿਆ ਕਿ ਜਦੋਂ ਮੈਂ ਤੁਹਾਨੂੰ ਫੋਨ 'ਤੇ ਕਿਹਾ ਸੀ ਮੈਂ ਆਊਂਗਾ ਉਦੋਂ ਭੇਜਣਾ। ਉਹ ਕਹਿੰਦੇ ਜੀ ਲੜ ਕੇ ਚਲ ਗਈ, ਮੈਨੇਜਰ ਸਾਹਿਬ ਕਹਿੰਦੇ ਸਾਨੂੰ, ਕਹਿੰਦੇ ਲੜ ਕੇ ਚਲੀ ਗਈ ਜੀ ਉਹ। ਤੇ ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਉਹਦੀ ਸਹੇਲੀ ਨਾਲ ਆਈ ਹਾਂ। ਸਹੇਲੀ ਨਾਲ ਨਾ ਤਾਂ ਉਹਨੇ ਗੱਲ ਕਰਾਈ। ਉਸ ਤੋਂ ਬਾਅਦ ਜੀ ਫੋਨ ਬੰਦ ਕਰ ਲਿਆ ਜੀ। ਫੋਨ ਜਦੋਂ ਔਨ ਕੀਤਾ 4 ਵਜੇ, ਮੈਂ ਇਹ 3 ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ ਕੁੜੀ ਗਈ ਹੋਈ ਆ, ਪਤਾ ਨਹੀਂ ਕਿੱਥੇ ਗਈ ਆ, ਮੈਨੂੰ ਨਾ ਤਾਂ ਮੈਨੂੰ ਦੱਸ ਕੇ ਗਈ ਆ, ਨਾ ਤਾਂ ਤੁਹਾਨੂੰ ਦੱਸ ਕੇ ਗਈ। ਫਿਰ ਉਸ ਤੋਂ ਬਾਅਦ ਇਹਦੀ ਮੰਮੀ ਨੂੰ ਫੋਨ ਚੱਕ ਲਿਆ ਜੀ 4 ਵਜੇ, ਤੇ ਉਦੋਂ ਕਹਿੰਦੀ ਮੈਂ ਤਲਵੰਡੀ ਤੋਂ ਆ ਰਹੀ ਹਾਂ। ਇਹਨਾਂ ਨੂੰ ਤਲਵੰਡੀ ਦਾ ਬਹਾਨਾ ਲਾ ਰਹੀ ਆ, ਮੈਨੂੰ ਫੋਨ ਦਾ ਕਲੇਮ ਦਾ, ਤੇ ਫਿਰ ਕਹਿੰਦੀ ਸਹੇਲੀ ਦਾ ਜੀ। ਸਮਝ ਕੁਛ ਨਹੀਂ ਆ ਰਿਹਾ ਸੀ ਜੀ। ਉਸ ਤੋਂ ਬਾਅਦ ਜੀ ਇਹਦੇ ਘਰੇ ਬੈਠਾ ਸੀ ਮੈਂ ਇਹਨਾਂ ਦੇ, ਇਹਦੀ ਮੰਮੀ ਸਾਗ ਵਗੈਰਾ ਬਣਾ ਰਹੀ ਸੀਗੀ। ਅੱਕ ਕੇ ਜੀ ਅਸੀਂ 7:30 ਵਜੇ ਜੀ ਕੰਪਲੇਂਟ ਲਿਖਾ ਕੇ ਆਈ ਜੀ ਫਿਰ।
ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਅੱਜ?
ਇੱਥੇ ਸਰ ਅਸੀਂ ਨਾ ਇੱਕ ਤਾਂ 7:30 ਵਜੇ ਕੰਪਲੇਂਟ ਲਿਖਾ ਕੇ ਆਏ ਸੀ ਜੀ ਅਸੀਂ, ਤੇ ਉਸ ਤੋਂ ਬਾਅਦ ਅਸੀਂ ਨਾ ਹੁਣੇ ਸ਼ੋਰੂਮ 'ਚ ਜਾ ਕੇ ਆਏ ਸੀ। ਅਸੀਂ 10:30 ਵਜੇ ਸ਼ੋਰੂਮ 'ਚ ਪਤਾ ਕਰਨ ਗਏ ਸੀ ਆਈ ਹੈ ਕਿ ਨਹੀਂ ਆਈ ਸ਼ੋਰੂਮ 'ਚ ਕੰਮ 'ਤੇ, ਤੇ ਉੱਥੇ ਨਹੀਂ ਆਈ। ਅਸੀਂ ਫਿਰ ਥਾਣੇ ਚੱਲ ਗਏ। ਥਾਣੇ ਵਾਲਿਆਂ ਨੇ ਲੋਕੇਸ਼ਨ ਕੱਢ ਕੇ ਦਿੱਤੀ ਸਾਨੂੰ, ਕਹਿੰਦੀ ਇੱਥੇ ਆ, ਉਹ ਬਾਲਿਕ ਹੈਗੀ ਹੈ, ਕਹਿੰਦੀ ਕੁਝ ਵੀ ਕਰ ਸਕਦੀ ਹੈ, ਠੀਕ ਹੈ ਨਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਅਸੀਂ ਇਹੀ ਲੋਕੇਸ਼ਨ ਲੱਭ ਰਹੇ ਸੀ ਜੀ, ਕਦੇ ਉਹ ਲੋਕੇਸ਼ਨ ਉੱਧਰ ਲੈ ਜੀ, ਕਦੇ ਇੱਧਰ ਲੈ ਜੇ। ਫਿਰ ਇਹਨਾਂ ਦਾ ਨਾਕਾ ਲੱਗਿਆ ਸੀ, ਇਹਨਾਂ ਨੂੰ ਸਮਝਾਇਆ ਜੀ, ਇਹਨਾਂ ਨੇ ਇੱਥੇ ਲੱਭ ਕੇ ਦਿੱਤੀ ਜੀ ਕੁੜੀ।
ਕੋਈ ਸ਼ੱਕ ਸ਼ੁੱਕ ਲੱਗਦਾ ਕਿਸੇ ਤੇ? ਕੌਣ ਤੁਹਾਨੂੰ ਲੱਗਦਾ ਕੋਈ?
ਸ਼ੱਕ ਹੈਗਾ ਜੀ, ਬਟ ਹਜੇ ਨਹੀਂ ਦੱਸ ਸਕਦੇ ਜੀ, ਸਰ ਨੇ ਮਨਾ ਕੀਤਾ ਜੀ।
ਕਿੰਨੇ ਬੱਚੇ ਹੈ?
ਇੱਕ ਜਵਾਕ ਹੈਗਾ ਜੀ।
ਕਿੰਨੇ ਸਾਲ ਦਾ?
2 ਸਾਲ ਦਾ ਜੀ।
2 ਸਾਲ ਦਾ।
ਕਿੰਨੇ ਚਿਰ ਪਹਿਲਾਂ ਵਿਆਹ ਹੋਇਆ?
ਲੜਕਾ ਜਾਂ ਲੜਕੀ?
ਵਿਆਹ 3 ਸਾਲ ਹੋ ਗਏ ਜੀ।
ਕੋਈ ਲੜਾਈ ਝਗੜਾ ਘਰੇ ਰਹਿੰਦਾ ਸੀਗਾ?
ਲੜਕਾ ਹੈਗਾ ਜੀ। ਨਹੀਂ, ਲੜਾਈ ਝਗੜਾ ਕੁਛ ਨਹੀਂ। ਇਹਨੇ ਜੀ ਘਰੇ ਵੀ ਐਵੇਂ ਘਰੋਂ ਕਢਾਤਾ ਜੀ।
ਹੂੰ।
ਇੱਕ ਹੈਗਾ ਸੀ ਮੁੰਡਾ ਜੀ, ਤੇ ਹੁਣ ਅਸੀਂ ਪਰਸਨਾਮ ਨਗਰ 'ਚ ਇਹਦੀ ਮੰਮੀ ਨੂੰ ਸਮਝਾਤਾ ਸੀ।
ਹੂੰ।
ਅਸੀਂ ਅਲੱਗ ਰਹਿ ਰਹੇ ਸੀਗੇ ਪਰਸਨਾਮ ਨਗਰ 'ਚ।
ਹੂੰ।
ਸਾਨੂੰ 2-3 ਮਹੀਨੇ ਹੋ ਗਏ ਸੀ ਇੱਥੇ ਰਹਿ ਰਹੇ ਸੀਗੇ।
ਹੂੰ।
ਸਰ ਮੈਂ ਹੀ ਛੱਡ ਕੇ ਆਂਦਾ ਸੀ, ਮੈਂ ਹੀ ਲੈ ਕੇ ਆਂਦਾ ਸੀ ਜੀ।
ਕਿਹੜੇ ਸ਼ੋਰੂਮ 'ਚ ਲੱਗੀ ਸੀ?
ਯਾ ਕਿਰਤੀ।
ਕਿਸ ਚੀਜ਼ ਦਾ?
ਇਹ ਬੈਂਕ ਬਾਜ਼ਾਰ 'ਚ ਕੱਪੜੇ ਦਾ ਸ਼ੋਰੂਮ ਹੈ ਜੀ।
ਲੜਕੀ ਦੀ ਖਾਲੀ ਪਲਾਟ 'ਚ ਲਾਸ਼ ਮਿਲਣ ਨੂੰ ਲੈ ਕੇ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਤੇ ਅਗਲੇਰੀ ਜਾਂਚ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਇਹ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਲੜਕੀ ਰਿਤਿਕਾ ਜੋ ਕਿ ਗੋਪਾਲ ਨਗਰ ਦੀ ਰਹਿਣ ਵਾਲੀ ਹੈ ਤੇ ਇਸ ਦੀ ਏਜ ਕਰੀਬ 23-24 ਸਾਲ ਦੇ ਕਰੀਬ ਹੈਗੀ ਹੈ। ਇਹ ਆਪਣੇ ਇਸਦੇ ਹਸਬੰਡ ਜਿਹੜਾ ਸਾਹਿਲ ਯਾਦਵ ਹੈ, ਉਸ ਦੇ ਨਾਲ ਮੈਰਿਡ ਹੈ। 3 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਕੱਲ੍ਹ ਇਹ ਆਪਣੇ ਕੰਮ ਤੇ ਗਈ ਸੀਗੀ, ਸ਼ੋਰੂਮ ਬੈਂਕ ਬਾਜ਼ਾਰ ਦੇ ਵਿੱਚ ਕੰਮ ਕਰਦੀ, ਪ੍ਰਾਈਵੇਟ ਜੌਬ ਕਰਦੀ ਹੈ। ਉਸ ਤੋਂ ਬਾਅਦ ਇਹ ਵਾਪਸ ਨਹੀਂ ਪਰਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵਾਲਿਆਂ ਨੇ ਇਹਦੀ ਭਾਲ ਸ਼ੁਰੂ ਕਰ ਦਿੱਤੀ ਸੀਗੀ ਤੇ ਅੱਜ ਜਿਹੜੀ ਹੈਗੀ ਇਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਕਨਾਲ ਕਲੋਨੀ ਦੇ ਏਰੀਆ ਦੇ ਵਿੱਚ ਠੰਡੀ ਸੜਕ ਦੇ ਉੱਪਰ। ਸੋ ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ under relevant sections of murder ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਅਤੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਵਾਰਦਾਤ ਨੂੰ ਟਰੇਸ ਕਰਨ ਲਈ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ। ਇਹ ਜਿਹੜੇ ਰਿਤਿਕਾ ਹੈਗੀ ਹੈ, ਇਹਦੇ ਆਪਣੇ ਹਸਬੰਡ ਦੇ ਨਾਲ ਗੋਪਾਲ ਨਗਰ ਦੇ ਵਿੱਚ ਰਹਿੰਦੇ ਨੇ ਤੇ ਤਕਰੀਬਨ ਏਜ 23-24 ਸਾਲ ਦੀ ਇਹਦੀ ਏਜ ਹੈਗੀ ਹੈ ਤੇ ਬੈਂਕ ਬਾਜ਼ਾਰ ਦੇ ਵਿੱਚ ਇਹ ਪ੍ਰਾਈਵੇਟ ਜਿਹੜੀ ਜੌਬ ਕਰਦੀ ਹੈ ਸ਼ੋਰੂਮ ਦੇ ਉੱਪਰ।
ਸਰ, ਕੋਈ ਲਵ ਮੈਰਿਜ ਵੀ ਦੱਸਿਆ, ਕੋਈ ਲਵ ਮੈਰਿਜ ਕੋਈ ਏਰੀਆ ਕੁਛ?
ਉਹ ਤਾਂ ਸਾਰੇ ਤੇ ਚੀਜ਼ਾਂ ਦੇਖੋ ਤਫਤੀਸ਼ ਦੇ ਵਿਸ਼ਾ ਨੇ। 3 ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ, ਲਵ ਮੈਰਿਜ ਹੋਈ ਸੀਗੀ ਤੇ ਇਹਨਾਂ ਦਾ 2 ਸਾਲ ਦਾ ਬੇਟਾ ਵੀ ਹੈਗਾ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੀ ਚੀਜ਼ਾਂ ਤੇ ਵਿਚਾਰ ਕਰਾਂਗੇ।
ਲੜਕੀ ਦੀ ਮੌਤ ਤੋਂ ਬਾਅਦ ਹੁਣ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਵੱਡਾ ਸਵਾਲ ਕਿ ਲੜਕੀ ਦਾ ਕਤਲ ਕਰ ਉਸ ਦੀ ਲਾਸ਼ ਨੂੰ ਇਸ ਥਾਂ ਤੇ ਸੁੱਟਿਆ ਗਿਆ ਹੈ ਤੇ ਜੇਕਰ ਕਤਲ ਕੀਤਾ ਗਿਆ ਤਾਂ ਫਿਰ ਆਖਰ ਕਿਸ ਵੱਲੋਂ ਲੜਕੀ ਦਾ ਕਤਲ ਕੀਤਾ ਗਿਆ ਜਾਂ ਫਿਰ ਲੜਕੀ ਦੀ ਮੌਤ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।